ਆ ਚੂੜੀਆਂ ਧਾਮੀ ਜੀ ਨੂੰ ਇਹ ਚੂੜੀਆਂ ਪਰਮੇਂਦਰ ਢਿੰਡਸਾ ਜੀ ਨੂੰ ਕਿਉਂਕਿ ਦਰਬਾਰ ਸਾਹਿਬ ਦੀ ਨਕਲ ਤੁਸੀਂ ਬਣਾ ਰਹੇ ਹੋ ਥੋੜਾ ਡੈਡੀ ਤਾਂ ਹੁਣ ਬੈੱਡ ਤੇ ਆ ਥੋੜਾ ਡੈਡੀ ਤਾਂ ਹੁਣ ਬੈੱਡ ਤੇ ਆ ਇਸ ਗੱਲ ਦੇ ਲਈ ਤੇ ਤੁਸੀਂ ਆਪਣੀ ਗੱਲ ਹੈ ਜਿਹੜੀ ਉਹਨੂੰ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਉਹ ਤੁਸੀਂ ਦੇਖ ਲਓ ਮੈਂ ਧਾਮੀ ਜੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਮੈਂ ਉਹਨਾਂ ਨੂੰ ਵੀ ਇਹ ਚੂੜੀਆਂ ਦਾ ਇੱਕ ਪੈਕੇਜ ਆ ਜਿਹੜਾ ਭੇਜਾਂਗਾ ਕਿਉਂਕਿ ਚੂੜੀਆਂ ਪਾ ਲੈਣੀਆਂ ਚਾਹੀਦੇ ਨੇ ਜਿਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਗੋ ਸਿੰਘ ਮਹਾਸਿੰਘੂ ਰੀ ਛੱਡ ਕੇ ਭੱਜਾਇਆ ਸੀ ਅੱਜ ਤੁਸੀਂ ਖਾਲਸਾ ਪੰਥ ਦੇ ਮੈਦਾਨ ਦੇ ਵਿੱਚੋਂ ਭੱਜ ਰਹੇ ਹੋ ਮੈਂ ਤੁਹਾਨੂੰ ਉਹ ਬੀਬੀਆਂ ਨੇ ਤੁਹਾਨੂੰ ਭੇਜੀਆਂ ਸੀ ਚੂੜੀਆਂ ਮਹਾਸਿੰਘੂ ਰਾਣੂ ਮੈਂ ਤੁਹਾਨੂੰ ਚੂੜੀਆਂ ਭੇਜ ਰਿਹਾ ਸੋਇਸ ਕਰਕੇ ਬੇਰੁਗੁਜ਼ਾਰਸ਼ਾ ਮੈਂ ਧੰਨਵਾਦ ਕਰਦਾ ਸਾਰੇ ਸਮੂਚੇ ਮੀਡੀਆ ਦਾ ਪੇਜ ਕਿਸ ਤਰੀਕੇ ਨਾਲ ਰੱਖੋ ਪਿਆ ਮੈਂ ਪਰਸਨ ਕਰਕੇ ਪੇਜਾਂਗਾ ਜੀ ਪਰਸਨ ਕਰਕੇ ਪੇਜਾਂਗਾ ਪਹਿਲਾਂ ਵੀ ਮਿਲਿਆ ਨੇ ਸਾਡੇ ਵੱਲੋਂ ਭੇਜੀਆਂ ਜੂੜੀਆਂ ਪਹਿਲਾਂ ਵੀ ਮਿਲਿਆ ਨੇ ਨਾ ਬਿਸ਼ਰਵ ਲੋਕ ਬਾ ਪੁੱਛਣਾ ਚਾਹਨਾਗਾ ਗਿਆਨੀ ਹਰਪੀ ਸਿੰਘ ਨੂੰ ਤੇ ਧਾਮੀ ਜੀ ਨੂੰ ਵੀ ਹੋਰ ਕੀ ਨਾਸ ਮਾਰੋਗੇ ਕੌਮ ਦਾ ਤੁਸੀਂ ਸ਼ਰਮ ਕਰੋ ਕੀ ਮੇਰੀ ਮੌਤ ਮੈਨੂੰ ਮੌਤ ਨਾਲ ਕੋਈ ਫਰਕ ਨਹੀਂ ਪੈਂਦਾ ਕੀ ਮੇਰੀ ਮੌਤ ਤੋਂ ਬਾਅਦ ਤੁਸੀਂ ਸਾਰਾ ਕੁਝ ਇਹ ਭਾੜਾ ਪੰਡੋਗੇ ਇਹ ਸਾਰਾ ਕੁਝ ਮੈਨੂੰ ਇਹ ਮਹਿਸੂਸ ਹੋ ਰਿਹਾ ਕਿਉਂਕਿ ਜਿਹੜੇ ਤਰੀਕੇ ਦੇ ਨਾਲ ਧਾਮੀ ਜੀ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪਰਬੰਧਕ ਕਮੇਟੀ ਦਾ ਦਫ਼ਤਰ ਹੈ ਪੋਹਣੀਗੜ੍ਹ ਗੁਰਦੁਆਰਾ ਸਾਹਿਬ ਮੇਰਾ ਸ਼ਮਾਨ ਇਹਨਾਂ ਨੇ ਬਾਹਰ ਸੁੱਟਿਆ ਮੇਰੀ ਨਜਾਈ ਬਿਸਤਰਾ ਮੇਰਾ ਬਾਹਰ ਸੁੱਟਿਆ ਮੈਨੂੰ ਟੱਕੇ ਨਾਲ ਗਰੁੱਡੀ ਦੇ ਵਿੱਚੋਂ ਬਾਹਰ ਕੱਢਿਆ ਇਹ ਸਾਰਾ ਕੁਝ ਸੀਗਾ ਜਿਹੜਾ ਇਹ ਕਿਉਂ ਵਾਪਰਿਆ ਧਾਮੀਜੀ ਤੇ ਹੁਕਮਾਂ ਤੇ ਵਾਪਰਿਆ ਮਾਣ ਨੂੰ ਪੁੱਛਣਾ ਚਾਹਾਂਗਾ ਜੀ ਥੋੜਾ ਥੋੜੇ ਕਹਲੇ ਕੋਈ ਹੱਕ ਨਹੀਂ ਰਹਿ ਜਾਂਦਾ ਸਿੱਖ ਕੋਲ ਦਾ ਕਿਉਂਕਿ ਜੇ ਦਰਬਾਰ ਸਾਹਿਬ ਸਭ ਤੋਂ ਵੱਡਾ ਚੈਲੈਂਜਰ ਸਿੱਖ ਪੌਣ ਥਾਦੀ ਜੇ ਤੁਸੀਂ ਦਰਬਾਰ ਸਾਹਿਬ ਨੂੰ ਲੱਗ ਲਿਆ ਬਰਦਾਸ਼ਤ ਕਰਦੀ ਤੁਹਾਡੇ ਮੈਨੇਜਰ ਦਾ ਮੈਨੂੰ ਬਾਹਰ ਕੱਢਣਾ ਮੇਰੀਆਂ ਫਲੈਕਸਾਂ ਪਾੜਨੀਆਂ ਮੈਂ ਤਾਂ ਇੱਕੋ ਗੱਲ ਮੰਗਦਾ ਸੀ ਫਲੈਕਸ ਦੇ ਪਿੱਛੇ ਲਿਖਿਆ ਵੀਕ ਕਚਪ ਦਿੱਤਾ ਵਾਈਟ ਪੇਪਰ ਜਾਰੀ ਕਰੇ ਸ਼ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਜੇ ਵਾਈਟ ਪੇਪਰ ਨਹੀਂ ਜਾਰੀ ਕਰਨਾ ਤਾਂ ਫਿਰ ਤੁਹਾ ਰਾਏ ਬਤਾਉਦੇ ਤੇ ਟਕੇ ਰਹਿਣਾ ਕੋਈ ਹੱਕ ਨਹੀਂ ਧਾਮੀ ਜੀ ਅਸਤੀਫਾ ਦੇ ਦਿਓ ਸ਼ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਅਸਤੀਫਾ ਦੇ ਦਿਓ ਤੇ ਚੂੜੀਆਂ ਪਾ ਕੇ ਕਰਨ ਨੂੰ ਜਾਓ ਤੁਹਾਡਾ ਕੋਈ ਸਵਾਲ ਹੈ ਸਮੂਚੀ ਪ੍ਰੈਸ ਦਾ ਉਹਦਾ ਮੈਂ ਜਵਾਬ ਦੇਣ ਦੇ ਲਈ ਸੰਗਰੂਰ ਦੀਆਂ ਸਿੱਖ ਜਥੇਬੰਦੀਆਂ ਸੁਸਾਇਟੀਆਂ ਉਹ ਨਹੀਂ ਆਈਆਂ ਉਹਨਾਂ ਦਾ ਕੀ ਕਰਨ ਲੱਗਾ ਆ ਜੀ ਫਿਰ ਇਸ ਗੱਲ ਦਾ ਜਵਾਬ ਸਿੱਖ ਜੱਥੇਬੰਦੀਆਂ ਤੋਂ ਪੁੱਛਿਆ ਕੰਪਤੀਆ ਗੱਲ ਹੈ ਕਿਉਂਕਿ ਉਹ ਵੀ ਸਿੱਖ ਨੇ ਮੈਂ ਵੀ ਇੱਕ ਸਧਾਰਨ ਸਿੱਖਾਂ ਉਹਦਾ ਜੱਥੇਬੰਦੀਆਂ ਵਾਲੇ ਲੋਕ ਨੇ ਕੱਲ ਦਲਜੀਤ ਸਿੰਘ ਜੀ ਬਿੱਟੂ ਆਕੇ ਗਏ ਨੇ ਬੜੇ ਆਪ ਤੇ ਆਪ ਨੂੰ ਖਾਲਸਤਾਨੀ ਕਾਉਂ ਦੇ ਲੈ ਲੇਕਿਨ ਉਹ ਸੰਤ ਆਤਰ ਸਿੰਘ ਨੂੰ ਸਰਦਾ ਦੇ ਫੁੱਲ ਪੇਟ ਕਰਕੇ ਮੁੜ ਗਏ ਭਾਈ ਦਲਜੀਤ ਸਿੰਘ ਜੀ ਬਿੱਟੂ ਲੇਕਿਨ ਉਹਨਾਂ ਕੋਲ ਨੂੰ ਨਕਲੀ ਹਰਿਮੰਦਰ ਨਹੀਂ ਦਿਖਿਆ ਕਿਉਂ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਬੇਟਾ ਆਇਆ ਉਥੇ ਕੀ ਉਹਨੂੰ ਨਕਲੀ ਹਰਿਮੰਦਰ ਨਹੀਂ ਦਿਖਿਆ ਉਥੇ ਬੜੇ-ਬੜੇ ਸਾਧ ਸੰਤ ਕਾਉਣ ਵਾਲੇ ਆਏ ਨੇ ਇਸ ਦਾ ਮਤਲਬ ਇਹ ਹੈ ਵੀ ਜਿੰਨੇ ਮਸਤਵਾਨ ਦੀ ਸਟੇਜ ਦੇ ਉੱਤੇ ਕੱਲ ਗਏ ਨੇ ਸਮੇਤ ਗਿਆਨੀ ਹਰਪ੍ਰੀਤ ਸਿੰਘ ਉਹ ਸਾਰੇ ਦਰਬਾਰ ਸਾਹਿਬ ਦੀ ਨਕਲ ਮਸਤਵਾਨੇ ਬਣ ਰਹੀ ਦੇ ਹਮੈਤੀ ਨੇ ਮੇਰਾ ਦੋਸ਼ ਨਹੀਂ ਇਹ ਸਾਰਾ ਕੁਝ ਜਗ ਜाहिर ਹੋਵੇਗਾ ਦੇ ਯਾਰੀ ਜਨ ਨੂੰ ਇਹ ਨਹੀਂ ਲੱਗਦਾ ਹੈਗਾ ਵੀ ਜਿਹੜਾ ਇਹ ਤੁਸੀਂ ਇੱਥੇ ਸੰਘਰਸ਼ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਦਿਖਾਉਣ ਵਾਸਤੇ ਤੁਹਾਨੂੰ ਇਹ ਸੰਘਰਸ਼ ਮਸਤ ਹੋਣਾ ਸਾਬ ਸ਼ੁਰੂ ਕਰਨਾ ਚਾਹੀਦਾ ਸੀ ਮਸਤ ਹੋਣਾ ਸਾਬ ਇਹ ਸੰਘਰਸ਼ ਦਾ ਮੇਰਾ ਮੈਂ ਨਹੀਂ ਚਾਹੁੰਦਾ ਵੀ ਸਿੱਖ ਪਾਈਚਰਾ ਆਫਿਸ ਦੇ ਵਿੱਚ ਉੱਥੇ ਮਹਾਪਾਰਤ ਹੋਵੇ ਮਹਾਪਾਰਤ ਕਿਉਂ ਨਹੀਂ ਤੁਸੀਂ ਪਤਾ ਲੱਗਦਾ ਰੱਖ ਸਕਦੇ ਸੀ ਆਪਣੀ ਗੱਲ ਉੱਥੇ ਨਹੀਂ ਰੱਖੀ ਜਾ ਸਕਦੀ ਉੱਥੇ ਜਿਹੜੇ ਮਹਤਰੇ ਨੇ ਨਵੇਂ ਨੂੰ ਮਹਤਰੇ ਉਹਨਾਂ ਨਾਲ ਤੇ ਸਿੱਖ ਸੰਗਤ ਦਾ ਸਾਡੇ ਸਾਥੀਆਂ ਦਾ ਉਧਰ ਟਕਰਾਅ ਹੋ ਜਾਵੇ ਉਹ ਟਕਰਾਅ ਤੋਂ ਬਾਅਦ ਹੋਰ ਟਕਰਾਅ ਵਧੂਗਾ ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦੀ ਧਰਤੀ ਤੇ ਲਹੂ ਲਹਾਨ ਹੋਵੇ ਇਹ ਲਹੂ ਲਹਾਨ ਕਰਾਉਣਾ ਚਾਹੁੰਦੇ ਨੇ ਕਿਹੜੇ ਸਾਥੀ ਦੀ ਗੱਲ ਤੁਸੀਂ ਇਕੱਲੇ ਦਸ ਘਰ ਤੇ ਲੜ ਰਹੇ ਹੋ ਇਕੱਲਾ ਨਹੀਂ ਜੀ ਮੈਂ ਇੱਕ ਭਲੇਖਾ ਮੇਰੇ ਪਿੱਛੇ ਬਹੁਤ ਛੀ ਸਿੰਘਾਂ ਦੀ ਫੌਜ ਹੈ ਮੇਰੇ ਪਰ ਤੋਂ ਬਾਅਦ ਮੈਨੂੰ ਗਰੰਟੀ ਹੈ ਮੈਨੂੰ ਗਰੰਟੀ ਆ ਵੀ ਇੱਥੇ ਕੀ ਹੋਣਾ ਹੈ ਲੇਕਿਨ ਮੈਂ ਉਸ ਗੱਲ ਨੂੰ ਲੰਬਾ ਟਾਲ ਰਿਹਾ ਇਸ ਗੱਲ ਦੀ ਗਰੰਟੀ ਹੈ ਜਿਹੜੇ ਸਿੰਘ ਹੋ ਸਕਦੇ ਨੇ ਤੁਹਾਡੇ ਨਾਲ ਹੀ ਸਾਰੇ ਸਮੂਚਾ ਸਿੱਖ ਪਾਈਚਾਰਾ ਮੇਰੇ ਨਾਲ ਹੈ ਇੱਥੇ ਬਹਿ ਕੇ ਮੇਰੇ ਨਾਲ ਸਾਰੇ ਗੱਲਾਂ ਕਰਕੇ ਕਹਿੰਦੇ ਮੈਨੂੰ ਡਿਊਟੀ ਤੋਂ ਕੱਢਣ ਦਾ ਮਤਲਬ ਇਹ ਹੈ ਨਾਲ ਕਿਉਂ ਨਹੀਂ ਬੈਠ ਰਹੇ ਤੁਹਾਡੇ ਜੀ ਨਾਲ ਬੈਠਣ ਨੂੰ ਕਿਸੇ ਨੂੰ ਤਰਾਜ ਨਹੀਂ ਲੇਕਿਨ ਮੈਂ ਹੀ ਨਹੀਂ ਬੈਠਣ ਦੇ ਰਿਹਾ ਇਹ ਗੱਲ ਤੋਂ ਕੋਈ ਦੋਰ ਆਇਆ ਨਹੀਂ ਮੈਂ ਕਿਸੇ ਨੂੰ ਵੀ ਨਾਲ ਨਹੀਂ ਬੈਠਣ ਦੇ ਰਿਹਾ ਤੜਕੇ ਦਾ ਮੇਰੇ ਕੋਲ 100 ਬੰਦੇ ਆ ਕੇ ਮੇਰੇ ਕੋਲ ਸਨੈਕਸ ਪਏ ਨੇ ਆ ਫੋਟੋ ਆ ਕਿੱਥੀਆਂ ਨੇ 100 ਬੰਦਾ ਆ ਕੇ ਬੈਠ ਕੇ ਗਿਆ ਅਕਾਲੀ ਜਥੇਦਾਰ ਵੀ ਆ ਕੇ ਬੈਠ ਕੇ ਗਏ ਨੇ ਜੇਕਰ ਮੈਂ ਕਿਸੇ ਨੂੰ ਯਾਦ ਕਰੀ ਉਹਨਾਂ ਨੇ ਇੱਕ ਵਫਤ ਦੇ ਰੂਪ ਚ ਨਹੀਂ ਗੱਲ ਕਰਨੀ ਹੈ ਜੀ ਇੱਕ ਵਫਤ ਦੇ ਰੂਪ ਦੇ ਵਿੱਚ ਇੱਥੋਂ ਅੰਮ੍ਰਿਤਸਰ ਜਾ ਕੇ ਗੱਲ ਤਾਂ ਕਰ ਲਈ ਜਾਣੀ ਚਾਹੀਦੀ ਹੈ ਵੀ ਜਥੇਦਾਰ ਫਕਵਾਲਾ ਉੱਤੇ ਬੈਠਾ ਹੈ ਤਾਂ ਅਸੀਂ ਉਹਨਾਂ ਤੱਕ ਗੱਲ ਪਹੁੰਚਣੀ ਦਾ ਫਰਜ਼ ਬਣਦਾ ਇਹ ਮੇਰੇ ਬਹੁਤ ਹੀ ਪ੍ਰੋਸੇਜਾਂ ਦੇ ਸੂਤਰਾ ਤੋਂ ਪਤਾ ਲੱਗਿਆ ਵਫਦਾਂ ਦੀ ਗੱਲ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ ਉਹਨਾਂ ਨੂੰ ਕਲੀਅਰ ਹੋ ਗਿਆ ਲੇਕਿਨ ਉਹਨਾਂ ਨੂੰ ਇੱਕ ਗੱਲ ਇਹ ਵੀ ਕਲੀਅਰ ਹੈ ਵੀ ਛੇ ਦੇ ਟਲ ਜੇ ਇਹ ਗੱਲ ਟਲ ਜੇ ਬਰੇ ਗੱਲ ਟਲਣ ਵਾਲੀ ਨਹੀਂ ਕਿਉਂਕਿ ਤੀਸਰਾ ਦਿਨ ਹੈ ਮੈਂ ਪਾਣੀ ਤੱਕ ਨੂੰ ਮੂੰਹ ਨਹੀਂ ਲਾਇਆ ਮੈਂ ਇੱਥੇ ਛੜਕਦੇ ਉੱਤੇ ਬੈਠਾ ਮੈਨੂੰ ਕੋਈ ਨਿੱਜੀ ਮਸਲਾ ਤਾਂ ਕੋਈ ਹੈ ਨਹੀਂ ਸਿੱਖ ਪੰਥ ਦਾ ਮਸਲਾ ਨਹੀਂ ਮੈਂ ਕਿਹੜਾ ਉੱਥੇ ਜੀ ਮਾਨਤ ਲੱਗਣਾ ਮੈਂ ਕਿਹੜਾ ਉੱਥੇ ਮੈਨੇਜਰ ਲੱਗਣਾ ਕੋਈ ਗੱਲ ਮੈਂ ਤਾਂ ਦਰਬਾਰ ਸਾਹਿਬ ਦੀ ਨਾਕਾ ਦਾ ਗੁਰਦੁਆਰਾ ਸਾਹਿਬ ਦੀ 400 ਏਕੜ ਜ਼ਮੀਨ ਕਿਉਂ ਦੱਬੀ ਹੋਈ ਹੈ ਸਰਦਾਰ ਸੁਖਦੇਵ ਸਿੰਘ ਜੀ ਦੇ ਹਰਪੀਤ ਸਿੰਘ ਜੀ ਢੀਂਸਾ ਸਾਹਿਬ ਦੇ ਖੇਮੇ 'ਚ ਆ ਕੇ ਕਿਵੇਂ ਖੜ ਗਏ ਮੇਰਾ ਇਹ ਵੱਡਾ ਸਵਾਲ ਨਮਾ ਨਿਕਲੇ ਹੈ ਅਗਰ ਮਾਸਤਾਨੇ ਦੀ ਗੱਲ ਕਰੀਏ ਤਾਂ ਕੱਲੋਂ ਹੋਰ ਵੀ ਨਕਲ ਬਣ ਸਕਦੀ ਹੈ ਦਰਬਾਰ ਸਾਹਿਬ ਦੀ ਕਿਤੇ ਵੀ ਬਣ ਸਕਦੀ ਹੈ ਫਿਰ ਪੰਜਾਬ ਦੀ ਸਭ ਮਸਲੇ ਲੈ ਕੇ ਜਗ ਪਰ ਸਿੱਖ ਨਹੀਂ ਬੰਦ ਦੇਣਗੇ ਪਰ ਇੱਥੇ ਕਿਉਂ ਬੰਦ ਕੀਤੀ ਗਈ ਹੈ ਇੱਥੇ ਬੰਦਨ ਤੋਂ ਰੋਕਣ ਲਈ ਤਾਂ ਬੈਠੇ ਆਸੀਂ ਅਸੀਂ ਬੰਦਨ ਤੋਂ ਰੋਕਣ ਲਈ ਉਹ ਬੈਠਾ ਇੱਥੇ ਖੂਨ ਮੰਗਦੀ ਆ ਵਾਕਿਆ ਪਹਿਲਾਂ ਵੀ ਪਰਸੋਂ ਵੀ ਗੱਲ ਕੀਤੀ ਸੀ ਗੁਰੂ ਕਲਗੀਧਰ ਪਾਤਸ਼ਾਹ ਦੇ ਪਿਤਾ ਜੀ ਨੇ ਦਿੱਲੀ ਜਾ ਕੇ ਆਪਣਾ ਸੀਸ ਕਟਾਇਆ ਸੀ ਜੇ ਗੁਰੂ ਤੇਗ ਬਹਾਦਰ ਦਿੱਲੀ ਨਾ ਜਾਂਦੇ ਤਾਂ ਸੁੰਨੋ ਤੋਹਤੀ ਸਭ ਕੀ ਮੈਂ ਇੱਥੇ ਸੀਸ ਕਟਾਉਣ ਲਈ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤਰ ਗੁਰੂ ਤੇਗ ਬਹਾਦਰ ਦਾ ਪੁੱਤਰਾ ਹੋਣ ਦੇ ਨਾਤੇ ਮੈਂ ਕਹਿ ਰਿਹਾ ਵੀ ਮੈਂ ਇੱਥੇ ਸੀਸ ਕਟਾਵਾਂਗਾ ਤੇ ਸਾਡੇ ਸਿੱਖਾਂ ਨੂੰ ਹੋਸ਼ ਆ ਜਾਣੇ ਜਿਵੇਂ ਆਪ ਜੀ ਨੇ ਕਿਹਾ ਕਿ ਆਪ ਜੀ ਨਾਲ ਕਈ ਸਿੰਘ ਹੈਗੇ ਨੇ ਪਰ ਕਿਸੇ ਦੀ ਵੀ ਕੋਈ ਸਟੇਟਮੈਂਟ ਸਾਡੇ ਸਾਹਮਣੇ ਨਹੀਂ ਆਇਆ ਅਜੇ ਤੱਕ ਸਟੇਟਮੈਂਟ ਦਾ ਸੁਦਾ ਮੈਨੇਜਰ ਜਿਹੜਾ ਖਾਨਾ ਗੁਰੂ ਕਰਦਾ ਤੇ ਰਾਖੀ ਇਹ ਉਹ ਕੁੱਤੇ ਨੇ ਜਿਹੜੇ ਰਾਖੀ ਬਸਿੱਤੇ ਜਿਹਾ ਕੇ ਕਰਦੇ ਨੇ ਖਾਨਾ ਗੁਰੂ ਕਰਦਾ ਨੇਾਰੇ ਸਾਡੇ ਲੇਟਰ ਖਾਤੇ ਤਾਂ ਗੁਰੂ ਕਰਦਾ ਨੇ ਇਹ ਜਿਹੜੇ ਆਪਜੀ ਦਾ ਖੜੇ ਨੇ ਉਹਨਾਂ ਦੀ ਸਟੇਟਮੈਂਟ ਨਹੀਂ ਉਹ ਮੈਂ ਉਹਨਾਂ ਨੂੰ ਨੰਗੇ ਨਹੀਂ ਕਰਨਾ ਚਾਹੁੰਦਾ ਪੁਲਿਸ ਤਸ਼ੱਦਦ ਮੇਰੇ ਤੇ ਪਤਾ ਕਿੰਨੇ ਮੁਕੱਦਮੇ ਚੱਲਦੇ ਨੇ ਸੁਦੇਵ ਸਿੰਘ ਟੀਨ ਸਾਹਿਬ ਵੱਲੋਂ ਮਸਤੋ ਵਾਲਾ ਸਾਹਿਬ ਤੇ ਜਾਲੀ 420 ਦੇ ਮੁਕੱਦਮੇ ਦਰਜ ਕਰਾਏ ਫਿਰੇ ਮੇਰਾ ਹਰ ਮਹੀਨੇ ਦੇ ਵਿੱਚ ਤਿੰਨ ਦਿਨ ਮੇਰੇ ਕੋਰਟਾਂ ਦੇ ਵਿੱਚ ਲੰਘ ਜਾਂਦੇ ਨੇ ਮਹੀਨੇ ਦੇ ਵਿੱਚ ਇਹ ਤਰਨਾ ਕਿੰਨਾ ਚਿਰ ਜਾਰੀ ਰਹੇਗਾ ਜਿੰਨਾ ਚਿਰ ਮੇਰਾ ਸਵਾਸ ਚੱਲਣਾ ਹੈ ਮੇਰਾ ਸਿਰ ਜਿੰਨਾ ਚਿਰ ਕਲਮ ਨਹੀਂ ਹੁੰਦਾ ਸਵਾਸ ਮੇਰੇ ਬੰਦ ਨਹੀਂ ਹੁੰਦੇ